ਚੱਲ ਇਦਾਂ ਕਰਦੀ ਆ, ਕੁੜੀ ਨੂੰ ਫੋਨ ਲਾ ਕੇ ਪੁੱਛ ਲੈਣੀ ਆ ਵੀ ਕਿਹੜੀ ਚੀਜ਼ ਚਾਹੀਦੀ ਦੀਵਾਲੀ ਤੇ ਤੈਨੂੰ। ਕੁੜੀ ਦੱਸ ਦੂਗੀ ਨਾ, ਫਿਰ ਉਸ ਹਿਸਾਬ ਨਾਲ ਦੇ ਆਵਾਂਗੇ। ਫੋਨ ਲਾ ਹੀ ਲੈਣੀ ਉਹਨੂੰ ਮੈਂ। ਹੈਲੋ,
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਪੁੱਤ?
ਠੀਕ ਆ ਮੰਮੀ, ਤੁਸੀਂ ਸੁਣਾਓ ਆਪਣਾ ਕੀ ਹਾਲ ਚਾਲ?
ਮੇਰਾ ਪੁੱਤ ਠੀਕ ਠਾਕ ਵਾ। ਤੇ ਮੇਰੀ ਗੱਲ ਸੁਣ ਪੁੱਤ, ਦੀਵਾਲੀ ਤੇ ਫਿਰ ਕੀ ਚਾਹੀਦਾ ਵਾ ਤੈਨੂੰ?
ਹਾਂਜੀ ਮੰਮੀ। ਉਹ ਮੰਮੀ, ਤੁਹਾਨੂੰ ਤਾਂ ਜਿੱਦਾਂ ਪਤਾ ਹੀ ਹੈ ਮੇਰੀ ਸੱਸ ਦਾ।
ਹਾਂ।
ਤੇ ਮੈਨੂੰ ਅੱਗੇ ਕਹਿੰਦੀ ਸੀ ਦੀਵਾਲੀ ਤੇ ਕੀ ਲੈ ਤੇਰੀ ਮੰਮੀ ਡੈਡੀ ਨੇ ਆਉਣਾ ਕਿ ਕਿੱਦਾਂ, ਉਦਾਂ ਉਹਨੇ ਕਿਹਾ ਤੇ ਨਹੀਂ ਕਿ ਕੀ ਲੈ ਕੇ ਆਉਣਾ, ਉਦਾਂ ਹੀ ਗੱਲਾਂ ਗੱਲਾਂ 'ਚ ਪੁੱਛਣ ਦੀ ਸੀ ਕਿ ਆਉਣਾ ਤੇਰੇ ਪੇਕਿਆਂ ਕਿਸੇ ਨੇ।
ਅੱਛਾ। ਅੱਛਾ।
ਤੇ ਮੈਂ ਕਹਿਣੀ ਸੀ ਕਿ ਜਿਹੜੀ ਵੱਡੀ ਦੀ ਨਾ ਜਠਾਣੀ ਮੇਰੀ ਹੈ, ਉਹਦੇ ਪੇਕੇ ਦੀਵਾਲੀ ਵਾਹਵਾ ਲੈ ਕੇ ਆਉਂਦੇ ਆ, ਕਹਿੰਦੇ ਕੱਪੜਿਆਂ ਲੀੜਾ ਸਾਰਾ ਕੁਛ ਲੈ ਕੇ ਆਉਂਦੇ ਨਿਆਣੇ ਵਾਸਤੇ, ਕੋਈ ਖਿਡੌਣਾ ਵਗੈਰਾ ਏਦਾਂ, ਤੇ ਤੁਸੀਂ ਨਾ ਬੈੱਡ ਲਿਆਇਓ।
ਹੂੰ ਹੂੰ ਹੂੰ, ਅੱਛਾ। ਬੈੱਡ ਲੈ ਆਈਏ?
ਆਹੋ ਮੰਮੀ, ਆ ਪੁਰਾਣਾ ਜਿਹਾ ਬੈੱਡ ਲੱਗਾ ਸਾਡੇ ਕਮਰੇ, ਪਤਾ ਨੀ ਕਦੋਂ ਦਾ ਏ, ਖਰਾਬ ਜਿਹਾ ਲੱਗਦਾ ਏ, ਤੁਸੀਂ ਬੈੱਡ ਲਿਆਇਓ ਤੇ ਨਾਲੇ ਨਾ ਮੇਰੀ ਟੋਰ ਬਣ ਜੂਗੀ।
ਹਾਂ ਹਾਂ। ਚੱਲ ਕੋਈ ਨਹੀਂ ਪੁੱਤ, ਮੈਂ ਤੇਰੇ ਪਿਓ ਨਾਲ ਸਲਾਹ ਕਰਨੀ ਆ ਤੇ ਆਪਾਂ ਬੈੱਡ ਹੀ ਲੈ ਆਵਾਂਗੇ ਤੇ ਨਾਲ ਲੀੜਾ ਕੱਪੜਾ ਲੈ ਆਉਂਦੇ ਆ। ਠੀਕ ਵਾ ਕਿ ਹੋਰ ਵੀ ਕੁਛ ਚਾਹੀਦਾ ਵਾ?
ਆਹੋ ਮੰਮੀ, ਨਹੀਂ ਮੰਮੀ, ਬੈੱਡ ਲੀੜਾ ਕੱਪੜਾ ਤੇ ਬਾਕੀ ਤੁਸੀਂ ਮਠਿਆਈਆਂ ਮਠਿਆਈਆਂ ਲਿਆਇਓ ਵੱਧ।
ਹਾਂ, ਉਹ ਤੇ ਲੈ ਆਵਾਂਗੇ, ਕੋਈ ਗੱਲ ਨਹੀਂ। ਤੇ
ਤੁਹਾਨੂੰ ਪਤਾ ਨਾ ਪਹਿਲੀ ਦੀਵਾਲੀ ਹੈ ਤੇ ਸੱਸ ਮੇਰੀ ਨਾਲੇ ਨਾ ਗੱਲਾਂ ਬੜੀਆਂ ਕਰਦੀ ਆ ਤੇ ਚੁੱਪ ਹੋ ਕੇ ਬਹਿ ਜੂਗੀ।
ਹਾਂ ਹਾਂ, ਚੱਲ ਕੋਈ ਨਹੀਂ, ਚੁੱਪ ਤੇ ਮੈਂ ਕਰਾ ਦੂੰਗੀ ਇਹਨੂੰ ਚੰਗੀ ਤਰ੍ਹਾਂ। ਇਹ ਕੀ ਸਮਝਦੀ ਆਪਣੇ ਆਪ ਨੂੰ ਹੈਂ? ਤੂੰ ਨਾ ਫਿਕਰ ਕਰੀਂ ਕਿਸੇ ਗੱਲ ਦੀ।
ਹਾਂ, ਨਹੀਂ ਮੈਂ ਫਿਕਰ ਨਹੀਂ ਕਰਨੀ, ਪਤਾ ਕੀ ਗੱਲ ਆ, ਇਹਨਾਂ ਦੇ ਉੱਥੇ ਨਾ ਰਿਵਾਜ ਆ, ਸ਼ਰੀਕੇ ਨੂੰ ਦਿਖਾਉਣਾ ਹੁੰਦਾ ਸਾਰਾ ਕੁਛ ਕਿ ਨੂੰਹ ਦੀ ਪਹਿਲੀ ਦੀਵਾਲੀ ਤੇ ਕੀ ਆਇਆ।
ਅੱਛਾ। ਲੈ ਦੱਸ, ਚੰਗਾ ਰਿਵਾਜ ਵਾ ਅੰਤਰਾ ਹੈਂ? ਇਹ ਵੀ ਕੋਈ ਰਿਵਾਜ ਹੋਇਆ ਭਲਾ?
ਆਹੋ ਕੀ ਪਤਾ, ਮੈਂ ਤੇ ਨਾ Lakhbir ਨੂੰ ਕਿਹਾ ਸੀ, ਮੈਂ ਕਿਹਾ ਦੱਸ ਲੋਹੜੀ ਦਿੰਦੇ ਮਾਂ ਪਿਓ ਹਨਾ, ਵਰਤ ਦਿੰਦੇ ਮਾਂ ਪਿਓ, ਆਹ ਦੀਵਾਲੀ ਦਾ ਤੇ ਮੈਂ ਪਹਿਲੀ ਵਾਰ ਰਿਵਾਜ ਸੁਣਿਆ ਤੁਹਾਡੇ ਮੂੰਹ ਕਿ ਦੀਵਾਲੀ ਵੀ ਦਿੰਦੇ ਕੁੜੀਆਂ ਨੂੰ।
ਅਗਲੇ ਨੇ ਚੀਜ਼ ਦੇਣੀ, ਆਪਣੀ ਧੀ ਭੈਣ ਨੂੰ ਦੇਣੀ। ਹਾਂ। ਨਹੀਂ, ਆ ਨਵਾਂ ਹੀ ਲੈਣ ਦੇ ਬਹਾਨੇ ਕੱਢੇ ਲੋਕਾਂ ਨੇ, ਤੈਨੂੰ ਮੈਂ ਸੱਚੀ ਗੱਲ ਦੱਸਾਂ।
ਮੈਂ ਕਿਹਾ ਇਹੀ ਗੱਲ ਹੈ ਮੰਮੀ, ਪਰ ਨਾ ਮੇਰੀ ਹੁਣ ਪਹਿਲੀ ਆ ਨਾ, ਹਜੇ ਮੈਂ ਕੁਛ ਨੀ ਕਹਿਣਾ, ਗਾਂਹ ਤੋਂ ਫਿਰ ਇਹਨਾਂ ਨੂੰ ਮੈਂ ਚੰਗਾ ਸੂਤਰ ਕਰਿਆ ਕਰੂੰਗੀ, ਫੇਰ ਨੀ ਤੁਹਾਨੂੰ ਮੈਂ ਕੋਈ ਕਿਸੇ ਵੀ ਗੱਲ ਦੀ ਨਾ ਟੈਨਸ਼ਨ ਦਿੰਦੀ ਕਿ ਮੈਨੂੰ ਆਹ ਦੇ ਕੇ ਜਾਓ, ਉਹ ਦੇ ਕੇ ਜਾਓ।
ਆਹੋ। ਹੂੰ। ਚੱਲ ਪੁੱਤ ਕੋਈ ਗੱਲ ਨਹੀਂ, ਅਸੀਂ ਵੀ ਕਿਹਨੂੰ ਦੇਣਾ ਵਾ, ਸਾਡੀ ਤੂੰ ਕੱਲੀ ਕੱਲੀ ਧੀ ਆ। ਹੈਂ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ।
ਹਾਂਜੀ।
ਜੇ ਤੂੰ ਡਬਲ ਬੈੱਡ ਮੰਗਣੀ, ਮੈਂ ਤੈਨੂੰ ਉਹੋ ਹੀ ਦੇ ਜੂੰਗੀ। ਮੈਂ ਤੇਰੇ ਪਿਓ ਨਾਲ ਸਲਾਹ ਕਰ ਲਾਂ ਤੇ ਨਾਲੇ ਕੱਪੜਾ ਲੀੜਾ ਫਿਰ ਜਾ ਕੇ ਤੇ ਲੈ ਆਵਾਂਗੇ, ਠੀਕ ਆ?
ਨਾਲੇ ਨਾ ਕੱਪੜਾ ਲੀੜਾ ਜਿਹੜਾ ਮੇਰੇ ਨਾ ਵਧੀਆ ਸੂਟ ਲਿਆਇਓ ਤੇ ਸੱਸ ਦਾ ਥੋੜਾ ਜਿਹਾ ਠੀਕ ਠਾਕ, ਜਠਾਣੀ ਦਾ ਨਾ ਸੋਲੇ ਲਿਆਇਓ।
ਹੂੰ ਹੂੰ।
ਜ਼ਿਆਦਾ ਵੱਧ ਮਹਿੰਗੇ ਸੂਟ ਨਾ ਲਿਆਈ ਇਹਦੇ, ਇਹ ਜਿਹੋ ਜਿਹੀ ਹੈ ਨਾ ਇਹਨੂੰ ਉਹੋ ਜਿਹੇ ਕੱਪੜੇ ਦੇਣੇ ਆ।
ਅੱਛਾ।
ਇਹਦੇ ਪੇਕਿਆਂ ਤੋਂ ਮੈਨੂੰ ਸੂਟ ਆਏ ਸੀ ਅੰਤਰੇ 300-300 ਦੇ ਲੱਗਣ ਦੇ ਸੀ, ਇੰਨੇ ਭੈੜੇ ਕਿਤੇ ਜੀ ਨਹੀਂ ਦੇਖਣ ਨੂੰ ਕਰਨ ਦੇ।
ਹੂੰ ਹੂੰ। ਅੱਛਾ।
ਆਹੋ।
ਤੇ ਪਰੇ ਦਫਾ ਕਰ, ਮੈਂ ਕੋ ਮਹਿੰਗਾ ਲਿਆਉਣਾ ਵਾ, ਮੈਂ ਵੀ 300 ਵਾਲਾ ਲੈ ਆਉਂਗੀ।
ਆਹੋ, ਮੇਰੇ ਤੁਸੀਂ ਮਹਿੰਗੇ ਲਿਆਇਓ ਤੇ ਇਹਨਾਂ ਦਾ Lakhbir ਦਾ ਸੂਟ ਵਧੀਆ, ਬਾਕੀਆਂ ਨੂੰ ਐ ਘਰੋਂ ਹੀ ਲਾ ਲਓ ਦਿਓ।
ਹੂੰ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੇਰੇ ਕੋਲ ਬਥੇਰੇ ਪਏ ਆ। ਹੈਂ, ਉਹ ਮੈਂ ਲਾ ਦੇਣਾ, ਤੇਰੇ ਸਹੁਰੇ ਦਾ ਵੀ ਲਾ ਦੇਣਾ, ਤੇਰੇ ਜੇਠ ਦਾ ਵੀ ਲਾ ਦੇਣਾ ਵਾ।
ਹਾਂ।
ਹੈਂ।
ਹਾਂ ਮੰਮੀ, ਏਦਾਂ ਹੀ ਕਰਿਓ।
ਤੇ ਲਖਬੀਰ ਵਾਸਤੇ ਮੈਂ ਰੈਡੀਮੇਡ ਲੈ ਆਉਂਗੀ।
ਹਾਂ ਮੰਮੀ, ਉਹ ਤਾਂ ਚਲੋ ਤੁਸੀਂ ਦੇਣਾ ਹੀ ਹੈ ਪਹਿਲੀ ਵਾਰ, ਚਲੋ ਕੋਈ ਨੀ, ਏਦਾਂ ਕਰ ਲਿਓ।
ਹੂੰ। ਆਹੋ। ਚੱਲ ਕੋਈ ਨਹੀਂ ਪੁੱਤ ਤੂੰ।
ਤੇ ਨਾ ਤੁਸੀਂ ਹੁਣ ਡੈਡੀ ਨਾਲ ਸਲਾਹ ਕਰ ਲਓ ਤੇ ਮੈਂ ਵੀ ਦੇਖਾਂ Lakhbir ਨੂੰ, ਮੈਨੂੰ ਲੱਗਦਾ ਆ ਗਏ ਨੇ ਬਾਹਰ।
ਹਾਂ। ਹਾਂ। ਅੱਛਾ, ਚੱਲ ਚੱਲ ਵੇਖ ਲਾ ਫਿਰ ਤੂੰ, ਹੈਂ।
ਚਲੋ ਠੀਕ ਹੈ ਮੰਮੀ, ਆਪਣਾ ਵੀ ਧਿਆਨ ਰੱਖਿਓ।
ਚੰਗਾ। ਚੰਗਾ ਪੁੱਤ, ਚੰਗਾ, ਓਕੇ ਪੁੱਤ।
ਠੀਕ ਹੈ।
ਚੱਲ ਕੁੜੀ ਨੇ ਤੇ ਕਹਿ ਤਾ ਮੈਨੂੰ ਬੈੱਡ ਦੇ ਦਿਓ। ਏਦਾਂ ਕਰਦੀ ਆ, ਹੁਣ ਇਹਦੇ ਪਿਓ ਨਾਲ ਸਲਾਹ ਕਰ ਲੈਨੀ ਆ। ਬੈਠੇ ਜੇ?
ਹਾਂਜੀ।
ਮੇਰੀ ਗੱਲ ਸੁਣੋ।
ਦੱਸੋ।
ਮੈਂ ਨਾ ਕੁੜੀ ਨੂੰ ਫੋਨ ਕੀਤਾ ਹੁਣੇ ਹੀ।
ਅੱਛਾ।
ਤੇ ਉਹਨੂੰ ਮੈਂ ਪੁੱਛਿਆ, ਮੈਂ ਪੁੱਤ ਤੂੰ ਦੱਸ ਦੇ ਜੇ ਦੀਵਾਲੀ ਤੇ ਤੈਨੂੰ ਕੀ ਕੀ ਚਾਹੀਦਾ ਵਾ।
ਅੱਛਾ।
ਤੇ ਮੈਨੂੰ ਕਹਿਣ ਡਈ ਸੀ ਵੀ ਮੰਮੀ ਮੇਰੇ ਵਾਸਤੇ ਬੈੱਡ ਲੈ ਆਓ।
ਮੈਂ ਤੇ ਕਹਿਣ ਡਿਆ ਵੀ ਬੈੱਡ ਨਾ ਖੜੀਏ, ਕੋਈ ਸੋਨੇ ਦੀ ਚੀਜ਼ ਲੈ ਜਾਈਏ।
ਲੈ ਦੱਸ, ਹੁਣ ਕੁੜੀ ਕਹਿਣ ਡਈ ਹੈ ਵੀ ਕੱਪੜਾ ਲੀੜਾ ਲੈ ਆਓ ਤੇ ਬੈੱਡ ਲੈ ਆਓ, ਤੇ ਫਿਰ ਅਸੀਂ ਸੋਨੇ ਦੀ ਚੀਜ਼ ਲੈ ਜਾਂਗੇ ਤੇ ਆਂਦੀ ਮੇਰੀ ਵੀ ਟੌਰ ਬਣ ਜੂਗੀ ਸਾਹਮਣੇ ਲਿਆਓਗੇ ਤੇ। ਤੇ ਸੋਨਾ ਕਿਹੜਾ ਉਹਨਾਂ ਨੇ ਕੀਤਾ ਵੇਖਣਾ ਕਿ ਨਹੀਂ ਵੇਖਣਾ ਕਿਸੇ ਨੇ ਗਾਂਹ ਹੋ ਕੇ। ਤੇ ਇਹਦੇ ਨਾਲੋਂ ਚੰਗਾ ਵਾ ਬੈੱਡ ਹੀ ਲੈ ਜੰਨੇ ਆ। ਤੇ ਆਂਦੀ ਸੀ ਮੇਰੇ ਸੂਟ ਚੰਗੇ ਭਾਰੇ ਲੈ ਆਇਓ ਤੇ ਸੱਸ ਦਾ ਵੀ ਨਾਰਮਲ ਲੈ ਆਇਓ ਤੇ ਜਠਾਣੀ ਦਾ ਤੇ ਬਹੁਤਾ ਨਾਰਮਲ ਲੈ ਆਇਓ।
ਉਹ ਮੇਰੀ ਗੱਲ ਸੁਣ ਲਾ, ਜਿੱਥੇ 100 ਤੇ ਸੋਇਆ ਕੀ ਗੱਲ ਕੱਖ ਨਹੀਂ ਹੁੰਦੀ, ਰੁਪਈਏ 200-400 ਦੀ ਗੱਲ ਦਾ ਫਰਕ ਕੋਈ ਨਹੀਂ ਹੁੰਦਾ।
ਪਰ ਅਗਲੀ ਕਹਿਣ ਡਈ ਆ ਨਾ ਵੀ ਇਹਦੇ ਪੇਕਿਆਂ ਦਾ ਸੂਟ ਆਏ ਜਠਾਣੀ ਦੇ 300-300 ਦੇ ਸਾਰੇ। ਤੇ ਮੈਂ ਕਿਹਾ ਵੀ ਮੈਂ ਜ਼ਰੂਰ ਲਿਆਉਣਾ ਉਂਤਰਾ ਹਜ਼ਾਰ ਹਜ਼ਾਰ ਦਾ, 2-2 ਹਜ਼ਾਰ ਦਾ, ਮੈਂ ਵੀ 300 ਵਾਲਾ ਲੈ ਆਊਂ ਇਹਦੇ ਵਾਸਤੇ।
ਉਹ ਮੇਰੀ ਗੱਲ ਸੁਣ ਲਾ, ਜੇ ਪਹਿਲੀ ਦੀਵਾਲੀ ਹੈ ਨਾ ਤੇ ਗੱਲ ਕੱਖ ਨਹੀਂ ਗੀ, ਐਵੇਂ ਨਿੱਕੀਆਂ ਗੱਲਾਂ ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ।
ਲੈ ਤੁਸੀਂ ਵੀ ਕਮਾਲ ਹੀ ਕਰਦੇ ਜੇ, ਸਾਨੂੰ ਕੀ ਲੋੜ ਆ ਫਿਰ ਬਹੁਤੇ ਪੈਸੇ ਖਰਚਣ ਦੀ, ਹੈਂ? ਉਹੋ ਚੀਜ਼ਾਂ ਆਪਣੀ ਧੀ ਨੂੰ ਦੇਵਾਂਗੇ ਆਪਣੀ ਨੂੰ, ਐਵੇਂ ਸਾਰੇ ਟੱਬਰ ਦੇ ਚੰਗੇ ਕੱਪੜੇ ਲਈ ਜਾਣੇ ਆ। ਜਦੋਂ ਸਾਡੀ ਧੀ ਇਦਾਂ ਕਹਿਣ ਡਈ ਆ ਤੇ ਧੀ ਦੀ ਮੰਨਣੀ ਆਪਾਂ।
ਉਹ ਮੇਰੀ ਗੱਲ ਸੁਣ, ਧੀਆਂ ਹਮੇਸ਼ਾ ਹੀ ਨਾ ਮਾਪਿਆਂ ਦਾ ਚੰਗਾ ਸੋਚਦੇ ਵੀ ਖਰਚ ਘੱਟ ਹੋਵੇ, ਪਰ ਨਹੀਂ, ਜਦੋਂ ਕਹਿੰਦੇ ਲੀੜੇ ਹੱਥ 'ਚ ਫੜ ਫੜ ਵੇਖਣੇ ਆ ਨਾ, ਉਦੋਂ ਲੋਕਾਂ 20 20 ਗੱਲਾਂ ਕਰਨੀਆਂ ਵਾ। ਤੈਨੂੰ ਇਹ ਗੱਲ ਦਾ ਪਤਾ ਵਾ?
ਚੱਲ ਮਾਸਾ ਹੋਰ 200 ਵਿੱਚ ਪਾ ਲੂੰਗੀ, ਹੋਰ ਕੀ ਆਂਦੇ ਜੇ। ਤੇ ਮੇਰੀ ਗੱਲ ਸੁਣੋ, ਹੁਣ ਸਵੇਰੇ ਜਾ ਕੇ ਤੇ ਬੈੱਡ ਪਸੰਦ ਕਰ ਆਈਏ ਫਿਰ।
ਚਲ ਹਾਂ ਗੱਲ ਤੇਰੀ ਮੈਂ ਸਹਿਮਤ ਆ, ਤੇ ਪਰ ਨਾ ਦੂਜੇ ਕੰਮ ਤੋਂ ਨਾ ਜਿੱਥੇ ਇੰਨਾ ਖਰਚਾ ਕੀਤਾ ਵਾ ਨਾ, ਤੇ ਹੁਣ ਇਹ ਕੰਮ ਤੋਂ ਪਛਾਣ ਨਹੀਂ ਆਪਾਂ ਹੋਣਾ।
ਚਲੋ ਠੀਕ ਆ ਫਿਰ, ਠੀਕ ਆ ਨਾ, ਹੁਣ ਸਵੇਰੇ ਫਿਰ ਜਾਣਾ ਜੇ।
ਮੈਂ ਪੱਕਾ ਯਾਰ, ਕੋਈ ਗੱਲ ਨੀ।
ਚਲੋ ਠੀਕ ਆ, ਮੈਂ ਧਰੀ ਆ ਦਾਲ ਤੇ ਵੇਖਾਂ ਜਾ ਕੇ, ਹੈਂ।
ਆਹੋ। ਜਾ ਵੇ ਵੇਖ ਵੇ, ਐਵੇਂ ਜਾਣ ਕੇ ਡਈ ਆ। ਜਿੱਥੇ ਇੰਨਾ ਸਭ ਕੁਝ ਕਰ ਤੜਿਆ ਵਾ ਤੇ ਉੱਥੇ 2-400 ਰੁਪਏ ਹੋਰ ਨਾ ਵੱਧ ਕੀ ਸੂਟਾਂ ਦੇ ਵਿੱਚ ਫਰਕ ਪੈ ਚੱਲਿਆ ਵਾ, ਹੈਂ? ਇਹ ਉਹੋ ਜਨਾਨੀਆਂ ਨੇ ਗੱਲਾਂ ਕਰੀ ਜਾਂਦੀ, ਹੱਦ ਹੋਈ ਇਹਦੇ ਵਾਲੀ ਵੀ।
ਇੱਦਾਂ ਕਰਦੀ ਹਾਂ, Lakhbir ਨੂੰ ਆਵਾਜ਼ ਮਾਰ ਕੇ ਨਾ ਦੱਸ ਦਿੰਦੀ ਹਾਂ ਮੰਮੀ ਦਾ ਫੋਨ ਆਇਆ ਸੀ। ਇਹ ਨਾ ਹੋਵੇ ਬਾਅਦ ਚੋਂ ਕਹਿਣ ਕਿ ਤੂੰ ਕਿਹੜਾ ਮੈਨੂੰ ਦੱਸਿਆ। Lakhbir, Lakhbir.
ਹਾਂ ਰਮਨ।
ਗੱਲ ਸੁਣਿਓ ਮੇਰੀ।
ਆ ਗਿਆ, ਇੱਕ ਮਿੰਟ।
ਹਾਂਜੀ, ਬੋਲੋ।
ਨਿਬੜ ਗਿਆ ਕੰਮ? ਬਾਹਰ ਗਏ ਸੀ ਪੈਲੀ ਦਾ?
ਮਾੜਾ ਮੋਟਾ ਰਹਿ ਗਿਆ ਕਰਨ ਵਾਲਾ ਜੀ।
ਅੱਛਾ ਅੱਛਾ, ਤੇ ਨਿਬੇੜ ਕੇ ਆਇਆ ਕਰੋ ਨਾ, ਮਾੜਾ ਮੋਟਾ ਕੀ ਛੱਡ ਕੇ ਆਉਂਦੇ।
ਉਹ ਨਹੀਂ, ਆਉਣਾ ਪੈਣਾ ਸੀ ਘਰੇ।
ਕੀ ਗੱਲ ਹੋ ਗਈ?
ਦੁਬਾਰਾ ਜਾਣਾ ਫਿਰ ਬੰਬੀ ਤੇ। ਬੰਦੇ ਲੱਗੇ ਆ ਤੇ ਮੈਂ ਚਾਹ ਲੈਣ ਆਇਆ ਉਹਨਾਂ ਦੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਮੰਮੀ ਨੂੰ ਕਹਿ ਦੋ ਚਾਹ ਦਾ ਕੀ, ਚਾਹ ਬਣਾ ਦੋ।
ਆਹੋ, ਮੈਂ ਕਹਿ ਤਾ ਸੀ ਪਹਿਲਾਂ ਹੀ।
ਠੀਕ ਆ, ਤੇ ਮੈਂ ਕਿਹਾ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਕੀ?
ਮੰਮੀ ਦਾ ਨਾ ਫੋਨ ਆਇਆ ਸੀ।
ਅੱਛਾ।
ਜਿਵੇਂ ਤੁਹਾਨੂੰ ਪਤਾ ਕਿ ਦੀਵਾਲੀ ਮੇਰੀ ਪਹਿਲੀ ਹੈ ਸਾਡੇ ਵਿਆਹ ਤੋਂ ਬਾਅਦ। ਤੇ ਮੰਮੀ ਮੈਨੂੰ ਕਹਿੰਦੇ ਸੀ ਕਿ ਕੀ ਚਾਹੀਦਾ। ਮੈਂ ਕੁਛ ਵੀ ਨਹੀਂ, ਮੈਂ ਕਿਹਾ ਮੰਮੀ ਕੀ ਤੁਸੀਂ ਦੀਵਾਲੀ ਤੇ ਖਰਚਾ ਕਰਨਾ, ਲੋਹੜੀ ਦਿੰਦਾ ਬੰਦਾ ਚੰਗਾ ਲੱਗਦਾ, ਵਰਤ ਦਿੰਦਾ ਹਨਾ ਧੀਆਂ ਨੂੰ ਚੰਗਾ ਲੱਗਦਾ, ਆਹ ਦੀਵਾਲੀ ਦੇ ਕਿਹੜਾ ਨਾ ਹੀ ਰਿਵਾਜ ਹੈ ਕਿ ਦੀਵਾਲੀ ਦੇਣ ਜਾਣਾ। ਮੈਂ ਮੰਮੀ ਰਹਿਣ ਦੋ, ਤੁਸੀਂ ਕੁਛ ਨਾ ਦਿਓ, ਆਪਣੇ ਹਿਸਾਬ ਨਾਲ ਮੈਂ ਗੱਲ ਕੀਤੀ ਸੀ। ਪਰ ਮੰਮੀ ਨਾ ਮੰਨਣ ਨਹੀਂ ਦੇ। ਮੰਮੀ ਕਹਿੰਦੀ ਨਹੀਂ, ਆਪਾਂ ਕੁਛ ਨਾ ਕੁਛ ਲੈ ਕੇ ਆਉਣਾ।
ਅੱਛਾ।
ਇੱਧਰੋਂ ਤੁਹਾਡੀ ਮੰਮੀ ਇੱਧਰ ਵਾਲੇ ਉਹ ਵੀ ਕਹਿੰਦੇ ਸੀ ਨਵ ਦੀ ਦੀਵਾਲੀ ਆਣੀ ਹੈ, ਹਰ ਸਾਲ ਆਉਂਦੀ ਹੈ, ਦੇਖਦੇ ਐਤਕੀ ਤੇਰਾ ਛੋਟੀ ਦਾ ਕੀ ਆਉਂਦਾ। ਤੈਨੂੰ ਪਤਾ ਪਿੰਡ ਦੀਆਂ ਬੁੱਢੀਆਂ ਆਣ ਆਣ ਕੇ ਏਦਾਂ ਹੀ ਗੱਲਾਂ ਕਰਦੀਆਂ ਰਹਿੰਦੀਆਂ, ਕੀ ਆਇਆ ਛੋਟੀ ਦੇ ਦੀਵਾਲੀ ਤੇ ਵੱਡੀ ਦਾ, ਉਹੀ ਸੂਹਾਂ ਲੈਂਦੀਆਂ ਫਿਰਦੀਆਂ, ਨਾਲੇ ਨਾ ਸਵਾਦ ਬੜਾ ਲੈਂਦੀਆਂ।
ਉਹ ਲੋਕੀ ਸਵਾਦ ਲੈਂਦੇ, ਸਵਾਦ ਲੈਂਦੇ ਲੋਕੀ ਘਰਾਂ ਚ ਆ ਯਾਰ।
ਫਿਰ ਮੰਮੀ ਨੇ ਕਹਿ ਤਾ, ਮੰਮੀ ਕਹਿੰਦੀ ਅਸੀਂ ਤੈਨੂੰ ਬੈੱਡ ਤੇ ਕੱਪੜਾ ਲੀੜਾ ਬਣਾ ਕੇ ਦੇ ਜਾਂਦੇ ਹਾਂ।
ਬੈੱਡ ਦੇਣਾ?
ਆਹੋ।
ਮੇਰੀ ਗੱਲ ਸੁਣ, ਆਪਣੇ ਆਪਣੇ ਘਰ ਕਿਸੇ ਚੀਜ਼ ਦੀ ਘਾਟ ਵਾ?
ਯਾਰ ਬੈੱਡ ਮੈਂ ਤੇ ਮੰਮੀ ਨੂੰ ਕਿਹਾ ਸੀ।
ਅਸੀਂ ਥੱਲੇ ਸੌਣਾ, ਦੱਸ ਆਹ ਬੈੱਡ ਨਹੀਂ ਆ?
ਉਹ ਤੇ ਤੁਹਾਡੀ ਗੱਲ ਸਹੀ ਹੈ। ਹੁਣ ਮੈਂ ਮੰਮੀ ਨੂੰ ਵੀ ਕਿਹਾ ਸੀ, ਹੁਣ ਡੈਡੀ ਨੂੰ ਵੀ ਕਿਹਾ ਸੀ, ਉਹ ਕਹਿੰਦੇ ਪਹਿਲੀ ਦੀਵਾਲੀ ਹੈ, ਪਹਿਲੀ ਵਾਰ ਅਸੀਂ ਵਧੀਆ ਤੁਹਾਨੂੰ ਦੀਵਾਲੀ ਦੇ ਕੇ ਜਾਵਾਂਗੇ, ਬਾਅਦ ਚ ਦੇਖਿਆ ਕਰਾਂਗੇ।
ਯਾਰ ਆਹ ਨਵਾਂ ਰਿਵਾਜ ਫੜ ਲਿਆ ਵਾ। ਕੋਈ ਬੰਦਾ ਕਰੇ, ਕੋਈ ਪ੍ਰੋਗਰਾਮ ਕਰੇ ਜਾਂ ਕਿੱਦਾਂ ਕੁਛ, ਫਿਰ ਗੱਲ ਹੋਰ ਆ। ਆਹ ਕੀ ਰਿਵਾਜ ਫੜ ਲਿਆ ਨਵਾਂ ਹੀ, ਕਦੀ ਦੀਵਾਲੀ ਤੇ ਕੁਛ ਦੇ ਤਾ, ਕਦੀ ਕੁਛ ਤੇ ਕੁਛ ਦੇ ਤਾ।
ਮੈਂ ਨਾ ਮੰਮੀ ਨੂੰ ਬੜਾ ਮਨਾ ਕੀਤਾ ਸੀ, ਪਰ ਨਾ ਮੰਮੀ ਨਾ ਮੰਨੇ ਨਹੀਂ ਹੈਗੀ ਮੇਰੀ ਗੱਲ। ਚੱਲ ਕੋਈ ਨਹੀਂ, ਤੁਸੀਂ ਮੰਮੀ ਨਾਲ ਗੱਲ ਕਰ ਲਿਓ ਇੱਕ ਵਾਰ।
ਮੈਂ ਕਹਿ ਦਾਂਗਾ ਉਹਨਾਂ ਨੂੰ ਯਾਰ, ਮਨਾ ਕਰਨਾ ਵਾ।
ਆਹੋ। ਤੁਸੀਂ ਕਿਉਂਕਿ ਮੰਮੀ ਜੇ ਤੁਸੀਂ ਉੱਦਾਂ ਆਉਣਾ ਦੀਵਾਲੀ ਲੈ ਕੇ, ਤੁਸੀਂ ਜੀ ਸਦਕੇ ਆਓ, ਪਰ ਨਾ ਕੋਈ ਖਰਚਾ ਕਰਕੇ ਨਾ ਆਇਓ।
ਇਹ ਥੋੜੀ ਚੰਗਾ ਕੰਮ ਆ ਯਾਰ। ਇਹ ਤੇ ਵੇਖੋ ਵੇਖੀ ਵਾਲਾ ਕੰਮ ਆ ਜਾਣਾ, ਇੱਕ ਨੇ ਕਹਿਣਾ ਬੈੱਡ ਲੈ ਆਉਂਦੇ ਨੇ, ਬੈੱਡ ਲੈ ਕੇ ਆਈ ਮੈਂ, ਦੂਜੀ ਨੇ ਕਹਿਣਾ ਮੈਂ ਸੋਫੇ ਲਿਆਉਣੇ ਆ। ਮੁੜ ਕੇ ਫੇਰ ਕੰਮ ਵੱਧਦਾ ਹੀ ਜਾਣਾ ਵਾ, ਇਹ ਕਿੱਥੋਂ ਗੱਲ ਬਣਨੀ।
ਆਹੋ, ਇਹ ਤੇ ਹੈ ਹੀ ਹੈ। ਫਿਰ ਮੰਮੀ ਮੈਨੂੰ ਪੁੱਛਣ ਦੇ ਸੀ ਤੇਰੇ ਬੈੱਡ ਕਿੱਦਾਂ? ਮੈਂ ਕਿਹਾ ਮੰਮੀ ਹੈ ਤਾਂ ਪੁਰਾਣੇ ਆ, ਪਰ ਚਲੋ ਕੋਈ ਨਹੀਂ, ਸੋਈਦਾ ਤੇ ਹੈਗਾ ਹੀ ਹੈ ਨਾ। ਮੰਮੀ ਕਹਿੰਦੀ ਚੱਲ ਕੋਈ ਨਹੀਂ, ਮੈਂ ਨਾ ਬੈੱਡ ਦਾ ਸੈੱਟ ਦੇ ਕੇ
ਯਾਰ ਉਹਨਾਂ ਵੱਲ ਵੀ ਤੇ ਦੇਖੋ ਜਿੰਨਾ ਕੋਲ ਹੈ ਨਹੀਂ ਹੈ ਸੌਣ ਵਾਸਤੇ ਵੀ, ਲੋਕੀ ਥੱਲੇ ਸੌਂਦੇ ਆ।
ਆਹੋ, ਇਹ ਤੇ ਹੈ, ਇਹ ਤੁਹਾਡੀ ਗੱਲ ਸਹੀ ਹੈ।
ਹਰ ਚੀਜ਼ ਤਾਂ ਹੈਗੀ ਆ ਘਰ ਦੇ ਵਿੱਚ, ਫਿਰ ਕਾਹਦੇ ਵਾਸਤੇ?
ਚਲੋ ਕੋਈ ਗੱਲ ਨਹੀਂ, ਹੁਣ ਤੁਸੀਂ ਨਾ ਚੁੱਪ ਕਰ ਜਾਓ ਤੇ ਮੰਮੀ ਨਾਲ ਨਾ ਗੱਲ ਕਰ ਲਿਓ। ਮੈਂ ਕਿਹਾ ਤੁਹਾਨੂੰ ਦੱਸਦਾ ਕਿ ਮੰਮੀ ਉਹਨਾਂ ਨੇ 2-3 ਦਿਨਾਂ ਤੱਕ ਆਉਣਾ ਏ, ਦੀਵਾਲੀ ਤੋਂ ਪਹਿਲੇ ਕਹਿੰਦੇ ਸੀ ਦੀਵਾਲੀ ਦੇ ਕੇ ਜਾਵਾਂਗੇ।
ਮੇਰੀ ਗੱਲ ਸੁਣੋ, ਮੈਂ ਸਵੇਰੇ ਕਰਨਾ ਫੋਨ ਮੰਮੀ ਨਾਲ ਤੇ ਮੈਂ ਮਨਾ ਕਰਨਾ ਵਾ।
ਠੀਕ ਹੈ, ਤੁਸੀਂ ਕਰ ਲਿਓ। ਚਲੋ ਕੋਈ ਨਹੀਂ, ਤੁਸੀਂ ਫੋਨ ਕਰ ਲਿਓ ਤੇ ਕਰ ਲਿਓ ਤੁਸੀਂ ਗੱਲ।
ਚੰਗੇ ਨਹੀਂ ਲੱਗੀਦਾ ਯਾਰ, ਦੱਸ। ਉਹਨਾਂ ਨੇ ਬਾਅਦ 'ਚ ਤੁਹਾਨੂੰ ਨਹੀਂ ਕਹਿਣਾ ਵੀ?
ਮੇਰੀ ਤੇ ਮੰਮੀ ਨੇ ਮੰਨੀ ਨਹੀਂ।
ਮੇਰੀ ਗੱਲ ਸੁਣੋ, ਉਹਨਾਂ ਨੇ ਇਹ ਨਹੀਂ ਕਹਿਣਾ ਕੁੜੀ ਨੂੰ ਦੇਣ ਚੱਲੇ ਆ?
ਬੈੱਡ ਕੁੜੀ ਵਾਸਤੇ ਲਿਆ, ਉਹਨਾਂ ਨੇ ਕਹਿਣਾ ਵੀ ਸ਼ਾਇਦ ਜਵਾਈ ਨੇ ਮੰਗਿਆ ਹੋਵੇ। ਕੱਲ ਨੂੰ ਬੇਇੱਜ਼ਤੀ ਤੇ ਮੇਰੀ ਹੋਣੀ ਆ।
ਆਹੋ, ਇਹ ਤੇ ਹੈ ਹੀ ਆ, ਪਰ ਚਲੋ ਏਦਾਂ ਦੀ ਗੱਲ ਮੰਮੀ ਹੁਣੀ ਨਹੀਂ ਸੋਚਦੇ।
ਉਹ ਯਾਰ, ਉਹ ਨਹੀਂ ਸੋਚਦੇ, ਪਰ ਆਂਢ ਗੁਆਂਢ ਚ ਤੇ ਸੋਚਣਗੇ ਹੀ ਨਾ।
ਆਹੋ, ਆਂਢ ਗੁਆਂਢ।
ਕਿ ਘਰੇ ਕਿੱਦਾਂ ਦੇ ਇਹਨੂੰ ਜਵਾਈ ਲੱਭਾ ਵਾ, ਕਿ ਜਿਹੜਾ ਇਹਨਾਂ ਦਾ ਸਮਾਨ ਮੰਗਵਾਉਣ ਡਿਆ।
ਮੰਮੀ ਕਹਿੰਦੀ ਸੀ, ਕੱਲੀ ਕੱਲੀ ਤੇ ਤੁਹਾਡੀ ਕੁੜੀ ਹੈ, ਤੈਨੂੰ ਨੀ ਦੇਣਾ ਤੇ ਕਿਹਨੂੰ?
ਕੱਲ ਨੂੰ ਤੇਰੀ ਬੇਇੱਜ਼ਤੀ ਹੋਣੀ ਆ। ਉੱਥੋਂ ਬੈੱਡ ਆਏ ਤੇ ਉਹਨਾਂ ਨੇ ਕਹਿਣਾ ਲੈ, ਉਹਨਾਂ ਕੋਲ ਉਹ ਕਾਹਤੇ ਸੌਂਦੇ ਅੱਗੇ? ਉਹਨਾਂ ਕੋਲ ਬੈੱਡ ਨਹੀਂ ਹੈਗੇ?
ਚਲੋ ਹੁਣ ਨਾ ਮੰਮੀ ਨਾ ਆ ਜਾਣ, ਤੁਸੀਂ ਨਾ ਮੰਮੀ ਨਾਲ ਗੱਲ ਨਾ ਕਰਿਓ, ਚੁੱਪ ਕਰਕੇ ਨਾ ਸਵੇਰੇ ਮੰਮੀ ਨੂੰ ਫੋਨ ਲਾ ਕੇ ਗੱਲ ਕਰ ਲਿਓ।
ਮੈਂ ਕਹਿ ਦਾਂਗਾ ਮੈਂ ਮਨਾ ਕਰਨਾ ਵਾ, ਉਹ ਚੀਜ਼ ਨਹੀਂ ਮੰਗਾਉਣੀ।
ਤੇ ਜਾਓ, ਚਾਹ ਬਣ ਗਈ ਹੋਣੀ, ਲੈ ਜਾਓ ਹੁਣ ਚਾਹ।
ਹਾਂ, ਚੱਲ ਠੀਕ ਆ।
ਹਾਂਜੀ। ਲੈ, ਮੈਂ ਸੋਚਿਆ ਸੀ ਟੋਰ ਬਣਾਉਂਗੀ, ਜੇ ਮੈਂ ਇਹਨਾਂ ਨੂੰ ਜ਼ਿਆਦਾ ਕਹਿੰਦੀ ਨਾ, ਇਹਨਾਂ ਨੇ ਮੈਨੂੰ ਪੈ ਜਾਣਾ ਸੀ। ਹੁਣ ਇਹ ਮੰਮੀ ਨੂੰ ਫੋਨ ਕਰਨਗੇ, ਮੰਮੀ ਨੂੰ ਮੈਂ ਪਹਿਲਾਂ ਹੀ ਨਾ ਫੋਨ ਕਰਕੇ ਕਹਿ ਦਾਂ, ਪਰ ਨਾ ਚੱਲ ਇਹ ਵੀ ਗੱਲ ਵਧੀਆ ਕਿ 19-20 ਹਜ਼ਾਰ ਦਾ ਬੈੱਡ ਆ ਨਾ, ਮੰਮੀ ਨੂੰ ਕਹੂੰਗੀ ਉਹੀ ਪੈਸੇ ਮੈਨੂੰ ਦੇ ਦੇ, ਮੈਂ ਨਾ ਆਪਣੇ ਅਕਾਊਂਟ 'ਚ ਜਮ੍ਹਾਂ ਕਰਾ ਲੂੰਗੀ ਤੇ ਬਾਅਦ ਚੋਂ ਇੱਦਾਂ ਹੀ ਹੌਲੀ ਹੌਲੀ ਖਰਚਦੀ ਰਿਹਾ ਕਰਾਂਗੀ। ਟੋਰ ਦੀ ਕਿਹੜੀ ਗੱਲ ਹੈ, ਬਾਕੀ ਕੱਪੜਾ ਲੀੜਾ ਤਾਂ ਉਹਨਾਂ ਨੇ ਲੈ ਕੇ ਆਉਣਾ ਹੀ ਹੈ, ਉਹਨੇ ਬੜੀ ਟੋਰ ਬਣ ਜਾਣੀ ਹੈ, ਬੈੱਡ ਨਾਲ ਜ਼ਰੂਰੀ ਟੋਰ ਬਣਨੀ ਹੈ। ਇੱਦਾਂ ਹੀ ਕਰਾਂਗੀ, ਮੰਮੀ ਨੂੰ ਕਹਾਂਗੀ ਬੈੱਡ ਰਹਿਣ ਦਿਓ, ਪਹਿਲੇ ਇਹ ਗੱਲ ਕਰ ਲੈਣਗੇ।